ਤਾਂ ਪਿੱਛੇ ਹੋਣ ਦੀ ਕੋਸ਼ਿਸ਼, ਤਾਂ ਸਪਰੇਅ ਜਿਹੜੇ ਆਗੂ ਅੱਗੇ ਨੇ ਉਹਨਾਂ ਦੇ ਸਪਰੇਅ ਹਰਿਆਣਾ ਪ੍ਰਸ਼ਾਸਨ ਛਿੜਕ ਰਿਹਾ, ਜਿਹਦੇ ਕਰਕੇ ਕਿਸਾਨ ਥੋੜਾ ਜਿਹਾ ਪਿੱਛੇ ਹੁੰਦੇ ਆ। ਤਾਂ ਬਾਪੂ ਜੀ, ਕੀ ਲੱਗਦਾ ਹੁਣ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀ ਕਰ ਰਹੇ ਹੋ ਤੁਸੀਂ?
ਪ੍ਰਸ਼ਾਸਨ ਮਜਬੂਰ ਹੈ ਕਿਉਂਕਿ ਇਨਕੇ ਉੱਪਰ ਧਿਰੇ ਖੜੀ, ਰਾਜਸੀ ਧਿਰੇ ਖੜੀ ਆ, ਮੋਦੀ ਖੜਾ ਵਾ, ਆ ਜਿਹੜਾ ਮੁੱਖ ਮੰਤਰੀ ਆ ਹਰਿਆਣੇ ਦਾ, ਇਹ ਖੜੇ ਆ। ਵੇਖੋ, ਇਹ ਥੁੱਕ ਕੇ ਚੱਟ ਰਹੇ ਹੈ। ਸਾਨੂੰ ਕਹਿ ਰਹੇ ਪੈਦਲ ਜਾਓ, ਟਰਾਲੀਆਂ ਨਾ ਖੜੋ, ਤੁਹਾਡੀਆਂ ਟਰਾਲੀਆਂ ਦਾ ਅਸਲਾ ਵਾ, ਹਥਿਆਰ ਵਾ। ਅੱਜ 100 ਦੇ ਇੱਕ ਤੁਸੀਂ ਦੇਖ ਲਓ ਜਥਾ ਜਾ ਰਿਹਾ ਪੈਦਲ, ਪਰ ਇਹ ਨਹੀਂ ਜਾਣ ਦੇ ਰਹੇ। ਇਸ ਕਰਕੇ ਇਹ ਕਹਿ ਰਹੇ ਹਰਿਆਣੇ ਦੇ ਵਿੱਚ
ਇਹ ਬਾਪੂ ਥੋੜੇ ਸਪਰੇਅ ਵੀ ਕਰੀ ਇਹਨਾਂ ਨੇ।
ਮੈਂ ਤਾਂ ਬਤਾ ਰਿਹਾ ਹੂੰ ਨਾ, ਸਪਰੇਅ ਦੇਖੋ, ਮਿਰਚਾਂ ਦੀ ਸਪਰੇਅ ਅੱਖਾਂ 'ਚ ਮਾਰ ਰਹੇ ਆ।
ਪੰਜਾਬੀ ਜੀ
ਅਸੀਂ ਆਨੇ ਮਿਰਚਾਂ ਦੀ ਸਪਰੇਅ ਦੇ ਨਾਲੋਂ ਗੋਲੀ ਮਾਰੋ, ਕਿਉਂਕਿ ਜਥਾ ਮਰਜੀ ਵੜਿਆਂ ਦਾ ਵਾ ਵੀ ਆਪਾਂ ਵਾਰਨ ਆਏ ਆ, ਤੇ ਗੋਲੀ ਮਾਰੋ, ਸਪਰੇਅ ਸਪਰਾ ਨਾਲ ਕੁਛ ਨਹੀਂ ਹੋਣਾ। ਕੋਈ ਗੱਲ ਨਹੀਂ, ਸਾਡੀਆਂ ਅੱਖਾਂ 'ਚ ਦਾਰੂ ਦੂਰੂ ਪਾ ਲਾਂਗੇ ਸ਼ਾਮ ਨੂੰ, ਜੇ ਘੱਟ ਵੀ ਦਿਖੋ ਕਿ ਕਿਹੜਾ ਦਿਖਣ ਡਿਆ। ਮਾਰਿਆ ਕਿਸਾਨ ਪਹਿਲੋਂ ਆ, ਤੇ ਇਹ ਸਾਡੇ ਨਾਲ ਇਹ ਧੱਕਾ ਕਰ ਰਿਹਾ, ਜਿਹੜੇ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਤਾਂ ਗੱਲਬਾਤ ਵੀ ਅੱਗੇ ਕਰ ਰਹੇ ਆ ਕੁਝ ਆਗੂ ਆ ਜਿਹੜੇ ਆਗੂ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ ਦੇ ਨਾਲ। ਕਿਸਾਨ ਇੱਥੇ ਰੁਕੇ ਹੋਏ ਆ, ਕਿਸਾਨ ਰੁਕੇ ਹੋਏ ਆ। ਪਿੱਛੇ ਜਾਣ ਦੀ ਗੱਲ ਵਾਰ-ਵਾਰ ਪ੍ਰਸ਼ਾਸਨ ਕਹਿ ਰਿਹਾ ਕਿ ਕਿਸਾਨਾਂ ਨੂੰ ਕਹਿ ਰਿਹਾ, ਬੇਨਤੀ ਕਰ ਰਿਹਾ ਕਿ ਪਿੱਛੇ ਚਲੇ ਜਾਓ, ਪਰ ਕਿਸਾਨ ਆ ਜਿਹੜੇ ਇੱਥੇ ਰੁਕੇ ਹੋਏ ਨੇ, ਕਿਸਾਨ ਇੱਥੇ ਰੁਕੇ ਹੋਏ ਨੇ। ਤਾਂ ਪਿੱਛੇ ਹਟਾਉਣ ਦੀ ਕੋਸ਼ਿਸ਼ ਆਗੂ ਵੀ ਕਹਿ ਰਹੇ ਆ ਕਿ ਪਿੱਛੇ ਹਟ ਜਾ, ਤਾਂ ਆਗੂ ਵੀ ਕਹਿ ਰਹੇ ਆ ਕਿਸਾਨਾਂ ਨੂੰ ਕਿ ਪਿੱਛੇ ਹਟ ਜਾਓ, ਬਹਿ ਜਾਓ, ਤਾਂ ਬੈਠਣ ਦੀ ਗੱਲ ਕਰ ਰਹੇ ਆ। ਕੀ ਗੱਲਬਾਤ ਹੋਈ ਹੈ ਜੀ ਪ੍ਰਸ਼ਾਸਨ ਨਾਲ?
ਕਹਿੰਦੇ ਗੱਲਬਾਤ ਕਰੋ, ਗੱਲਬਾਤ ਕਰਨ ਕਰਨੀ।
ਤਾਂ ਕੁਝ ਵੀਰ ਕਹਿ ਰਹੇ ਆ, ਕੁਝ ਆਗੂ ਕਹਿ ਰਹੇ ਆ ਕਿ ਬੈਠ ਜਾਓ ਇੱਥੇ, ਤਾਂ ਕੁਝ ਕਹਿ ਰਹੇ ਆ ਕਿ ਇੱਥੇ ਹੀ ਰੁਕਣਾ ਚਾਹੀਦਾ। ਤਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੁਝ ਆਗੂ ਜਿਹੜੇ ਕਰ ਰਹੇ ਆ। ਤਾਂ ਇਹ ਤਸਵੀਰਾਂ
ਆ ਆਪਣੇ ਆਗੂ ਗੱਲ ਕਰਨਗੇ, ਉਸ ਤੋਂ ਬਾਅਦ ਜੋ ਰਣਨੀਤੀ ਹੋਊਗੀ ਉਹਦੇ ਆਧਾਰ ਤੇ ਆਪਾਂ ਚੱਲਾਂਗੇ ਸਾਰੇ। ਉਹਨਾਂ ਨੇ ਉਹ ਕਿਹਾ ਵੀ ਸਾਨੂੰ ਗੱਲ ਕਰ ਲੈਣ ਦੇ।
ਬਿਲਕੁਲ। ਤਾਂ ਪ੍ਰਸ਼ਾਸਨ ਦੇ ਨਾਲ ਗੱਲ ਆਗੂਆਂ ਨੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਗੱਲ ਆਖੀ ਆ, ਕਿਉਂਕਿ ਕਿਹਾ ਜਾ ਰਿਹਾ ਕਿ 2 ਫੁੱਟ ਪਿੱਛੇ ਹਟ ਜਾਓ, ਤਾਂ 2 ਫੁੱਟ ਪਿੱਛੇ ਹਟਣ ਦੀ ਗੱਲ ਆਗੂ ਕਰ ਰਹੇ ਆ, ਕਹਿ ਰਹੇ ਆ ਕਿਸਾਨਾਂ ਨੂੰ ਕਿ 2 ਫੁੱਟ ਪਿੱਛੇ ਹਟ ਜਾਓ। ਤਾਂ ਉਸ ਤੋਂ ਬਾਅਦ ਜਿਹੜੀ ਗੱਲਬਾਤ ਆ ਉਹ ਪ੍ਰਸ਼ਾਸਨ ਦੇ ਨਾਲ ਕਿਸਾਨ ਆਗੂ ਆ ਜਿਹੜੇ ਉਹ ਕਰਨਗੇ। ਸ਼ਾਂਤੀਪੂਰਨ ਤਰੀਕੇ ਦੇ ਨਾਲ ਪਿੱਛੇ ਬੈਠਣ ਦੀ ਗੱਲ ਪ੍ਰਸ਼ਾਸਨ ਕਰ ਰਿਹਾ। ਤਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ। ਪੁਲਿਸ ਸਾਹਿਬ, ਕੀ ਗੱਲਬਾਤ ਹੋਈ ਆ ਪ੍ਰਸ਼ਾਸਨ ਦੇ ਨਾਲ ਜੀ?
ਕੋਈ ਗੱਲਬਾਤ ਨਹੀਂ ਹੋਈ। ਉਹ ਡਰਾਵਾ ਦੇ ਰਹੇ ਆ, ਧਮਕੀਆਂ ਦੇ ਰਹੇ ਆ ਜ਼ਮੀਨ ਕੁਰਕ ਕਰਨ ਦੀਆਂ। ਅਸੀਂ ਕਹਿੰਦੇ ਕਰ ਲਓ।
मत भड़काओ भाई किसी को, आप पीछे ले जाकर आराम से बिठा लीजिए।
ਤਾਂ ਇਹ ਤਸਵੀਰਾਂ, ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਪਾਣੀ ਵੀ ਦਿੱਤਾ ਜਾ ਰਿਹਾ। ਪ੍ਰਸ਼ਾਸਨ ਕਹਿ ਰਿਹਾ ਕਿ ਕਿਸਾਨਾਂ ਨੂੰ ਪਾਣੀ ਪੀ ਲਿਆ ਜਾਵੇ। ਪਾਣੀ ਦੀਆਂ ਬੋਤਲਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਪਾਣੀ ਤਾਂ ਕਿ ਬਾਪੂ ਜਿਹਦੀ ਇੱਕ ਲੱਤ ਵੀ ਨਹੀਂ। ਬਾਪੂ ਜੀ, ਤੁਸੀਂ ਵੀ ਆਏ ਹੋ?
ਹਾਂਜੀ ਹਾਂਜੀ, ਆਇਆ।
ਜਿਹਦੀ ਲੱਤ ਵੀ ਹੈ ਨਹੀਂ ਇੱਕ, ਫਿਰ ਵੀ ਤੁਸੀਂ ਆ ਗਏ।
ਆਇਆ ਆਇਆ।
ਕੁਝ ਔਖਾ ਨਹੀਂ ਸੀਗਾ ਆਉਣਾ?
ਔਖਾ ਤੇ ਹੈ, ਫਿਰ ਹੁਣ ਕੀ ਕਰੀਏ? ਜਾਂ ਤਾਂ ਹੁਣ ਸਰਕਾਰ ਨਾਲ ਲੜਾਈ ਤਾਂ ਲੜਨੀ ਕਿ ਨਹੀਂ? ਜਿਹੜੇ ਮੰਤਰੀ ਵਾਅਦਾ ਕਰਕੇ ਮੁੱਕਰ ਜਾਂਦੇ ਆ, ਉਹਨਾਂ ਦਾ ਕੀ ਇਲਾਜ ਕਰਾਂਗੇ? ਉਹਨਾਂ ਦੇ ਪੈਦਲ ਆਓ ਜੇ ਪੈਦਲ।
ਤਾਂ ਇੱਕ ਚੈਨ ਖਿੱਚਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਥੋੜੀ ਜਿਹੀ ਤਲਖੀ ਜ਼ਰੂਰ ਹੋਈ ਆ ਪ੍ਰਸ਼ਾਸਨ ਦੇ ਨਾਲ, ਥੋੜੀ ਜਿਹੀ ਤਲਖੀ ਜ਼ਰੂਰ ਹੋਈ ਆ। ਤਾਂ ਉੱਪਰ ਚੜੇ ਨੇ ਕੁਝ ਪ੍ਰਸ਼ਾਸਨ ਦੇ ਆਗੂ ਆ ਜਿਹੜੇ, ਪ੍ਰਸ਼ਾਸਨ ਦੇ ਮੁਲਾਜ਼ਮ ਆ ਜਿਹੜੇ ਕੁਝ, ਉਹ ਅੱਗੇ ਉੱਪਰ ਚੜੇ ਨੇ, ਤਾਂ ਥੋੜਾ ਜਿਹਾ ਪਿੱਛੇ ਹਟੇ ਨੇ ਕਿਸਾਨ। ਥੋੜੀ ਜਿਹੀ ਤਲਖੀ ਜ਼ਰੂਰ ਹੋਈ ਆ ਕਿਉਂਕਿ ਕੁਝ ਕਿਸਾਨ ਨੇ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ ਕੁਝ ਕਿਸਾਨ, ਪਰ ਪ੍ਰਸ਼ਾਸਨ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਅੱਗੇ ਨਾ ਜਾਇਆ ਜਾਵੇ। ਪ੍ਰਸ਼ਾਸਨ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਆ ਕਿ ਤੁਸੀਂ ਅੱਗੇ ਨਾ ਆਓ, ਪਿੱਛੇ ਚਲੇ ਜਾਓ, ਪਰ ਆਗੂ ਆ ਜਿਹੜੇ ਉਹ ਉੱਥੇ ਖੜੇ ਆ, ਕਹਿ ਰਹੇ ਆ ਕਿ ਕੋਈ ਨਾ ਕੋਈ ਗੱਲਬਾਤ ਅਸੀਂ ਕਰਾਂਗੇ, ਕੋਈ ਨਾ ਕੋਈ ਗੱਲਬਾਤ ਅਸੀਂ ਕਰਾਂਗੇ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ। ਪੰਜਾਬ ਹਰਿਆਣੇ ਦਾ ਜਿਹੜਾ ਬਾਰਡਰ ਆ, ਸ਼ੰਭੂ ਬਾਰਡਰ ਆ, ਉੱਥੇ ਖੜੇ ਹੋਏ ਨੇ ਦੋਨੇ ਪੁਲਾਂ ਤੇ ਜਿਹੜੇ ਪ੍ਰਸ਼ਾਸਨ ਆ ਉਹਦੇ ਵੱਲੋਂ ਬੈਰੀਕੇਟਿੰਗ, ਭਾਰੀ ਬੈਰੀਕੇਟਿੰਗ ਕੀਤੀ ਹੋਈ ਆ। ਕਿਸਾਨ ਇੱਥੇ ਰੁਕੇ ਹੋਏ ਨੇ। ਤਾਂ ਕਾਫੀ ਟਾਈਮ ਤੋਂ ਜਿਹੜੇ ਕਿਸਾਨ ਨੇ ਉਹ ਇੱਥੇ ਰੁਕੇ ਹੋਏ ਨੇ। ਇਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਆ, ਜਿੱਥੇ ਘੱਗਰ ਦਰਿਆ ਦੇ ਉੱਪਰ ਪੁਲ ਬਣਿਆ ਹੋਇਆ, ਉਸ ਪੁਲ ਦੇ ਉੱਤੇ ਬੈਰੀਕੇਟਿੰਗ ਆ ਜਿਹੜੀ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਕਿਸਾਨ 101 ਕਿਸਾਨ, 101 ਕਿਸਾਨ ਹੀ ਅੱਗੇ ਆਇਆ, ਬਾਕੀ ਜਿਹੜੇ ਕਿਸਾਨ ਨੇ ਉਹ ਪਿੱਛੇ ਬੈਠੇ ਹੋਏ ਨੇ। ਕੁਝ ਕਿਸਾਨ ਖੇਤਾਂ ਦੇ ਵਿੱਚ ਰੁਕੇ ਹੋਏ ਆ ਵੇਖਣ ਦੇ ਲਈ ਕਿ ਅੱਜ ਕਿਸਾਨਾਂ ਦੇ ਨਾਲ ਕੀ ਕੁਝ ਹੋਊਗਾ, ਕਿਉਂਕਿ 6 ਦਸੰਬਰ ਦੀ ਜਿਹੜੀ ਕਾਲ ਦਿੱਤੀ ਗਈ ਸੀ। ਤਾਂ ਇਹ ਦੇਖ ਸਕਦੇ ਹੋ ਕਿ ਬਹੁਤ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਸੀ, ਬਹੁਤ ਸਾਰੇ ਕਿਸਾਨ ਖੇਤਾਂ ਦੇ ਵਿੱਚ ਰੁਕੇ ਹੋਏ ਆ। ਤਾਂ ਬਹੁਤ ਸਾਰੇ ਕਿਸਾਨ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਅਥਰੂ ਗੈਸ ਦੇ ਕੁਝ ਗੋਲੇ ਸੁੱਟੇ ਗਏ ਨੇ। ਤਾਂ ਸਾਹਮਣੇ ਧੂੰਆਂ ਉੱਠਦਾ ਤੁਸੀਂ ਦੇਖ ਸਕਦੇ ਹੋ, ਜਿੱਥੇ ਪਹਿਲੀ ਵਾਰ ਅਥਰੂ ਗੈਸ ਦੇ ਕੁਝ ਗੋਲੇ ਸਿੱਟੇ ਗਏ ਨੇ, ਜਿਹਦੇ ਕਰਕੇ ਕਿਸਾਨ ਥੋੜਾ ਜਿਹਾ ਪਿੱਛੇ ਹਟਿਆ, ਕਿਸਾਨ ਥੋੜਾ ਜਿਹਾ ਪਿੱਛੇ ਹਟਿਆ। ਅਥਰੂ ਗੈਸ ਦੇ ਕੁਝ ਗੋਲੇ ਆ ਜਿਹੜੇ ਸਿੱਟੇ ਗਏ ਨੇ, ਤਾਂ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਨੇ। ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ ਤਾਂ ਥੋੜਾ ਜਿਹਾ ਕਿਸਾਨ ਜ਼ਰੂਰ ਪਿੱਛੇ ਹਟੇ ਆ। ਤਾਂ ਪਹਿਲੀ ਵਾਰ ਕਿਸਾਨ ਇਹ ਗੋਲੇ ਸੁੱਟੇ ਗਏ ਨੇ, ਕਿਉਂਕਿ ਪਹਿਲਾਂ ਬਿਲਕੁਲ ਗੱਲਬਾਤ ਕਰ ਰਹੇ ਸੀਗੇ ਕਿਸਾਨ ਤੇ ਪ੍ਰਸ਼ਾਸਨ, ਪਰ ਹੁਣ ਜਦੋਂ ਕਿਸਾਨ ਪਿੱਛੇ ਨਹੀਂ ਹਟੇ ਤਾਂ ਅਥਰੂ ਗੈਸ ਦੇ ਕੁਝ ਗੋਲੇ ਆ ਜਿਹੜੇ ਚਲਾਏ ਗਏ ਨੇ ਕਿਸਾਨਾਂ ਦੇ ਉੱਪਰ, ਅਥਰੂ ਗੈਸ ਦੇ ਗੋਲੇ ਚਲਾਏ ਗਏ ਨੇ, ਜਿਹਦੇ ਕਰਕੇ ਕਿਸਾਨ ਥੋੜਾ ਜਿਹਾ ਪਿੱਛੇ ਜ਼ਰੂਰ ਹਟੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀ ਹਾਲਤ, ਜਿਹੜੇ ਕਿਸਾਨ ਅੱਗੇ ਸੀ ਉਹਨਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਕਿਸ ਤਰ੍ਹਾਂ ਬਾਹਰ ਨੂੰ ਆ ਰਹੇ ਨੇ ਜਿਨ੍ਹਾਂ ਦੇ ਉੱਪਰ। ਤਾਂ ਕਿਸਾਨ ਦੀ ਇੱਕ ਹਾਲਤ ਆ ਜਿਹੜੀ ਉਹ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਅਥਰੂ ਗੈਸ ਕਰਕੇ ਜਿਹੜੀ ਗੈਸ ਚੜ੍ਹਦੀ ਆ ਉਹ ਬਹੁਤ ਜ਼ਹਿਰੀਲੀ, ਬਹੁਤ ਖਤਰਨਾਕ ਗੈਸ ਆ, ਜਿੱਥੇ ਇੱਕ ਕਿਸਾਨ ਦੀ ਹਾਲਤ ਆ ਜਿਹੜੀ ਉਹ ਖਰਾਬ ਹੋਈ ਆ। ਕਿਸਾਨ ਦੀ ਹਾਲਤ ਖਰਾਬ ਹੋਈ ਆ, ਕਿਸਾਨ ਦੀ ਹਾਲਤ ਖਰਾਬ ਹੋਈ ਆ ਇੱਕ ਕਿਸਾਨ ਦੀ, ਕਿਉਂਕਿ ਅਥਰੂ ਗੈਸ ਦੇ ਗੋਲੇ ਚਲਾਏ ਗਏ ਸੀ ਤਾਂ ਇੱਕ ਕਿਸਾਨ ਦੀ ਜਿਹੜੀ ਹਾਲਤ ਆ ਉਹ ਖਰਾਬ ਹੋਈ ਆ। ਤਾਂ ਬੁਰੀ ਤਰ੍ਹਾਂ ਗੰਭੀਰ ਥੋੜੀ ਜਿਹੀ ਸਥਿਤੀ ਹੋਈ ਆ।
ਸਾਰਾ ਮੀਡੀਆ ਉਹਨੂੰ ਕਵਰ ਕਰ ਰਿਹਾ ਹੈ।
ਤਾਂ ਕਿਸਾਨ ਦੀ ਹਾਲਤ ਆ ਜਿਹੜੀ ਉਹ ਖਰਾਬ ਹੋਈ ਆ, ਇੱਕ ਕਿਸਾਨ ਦੀ ਹਾਲਤ ਖਰਾਬ ਹੋਈ ਆ ਅਥਰੂ ਗੈਸ ਦੇ ਗੋਲੇ ਚੱਲਣ ਦੇ ਨਾਲ। ਤਾਂ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਨੇ, ਕੁਝ ਗੋਲੇ ਅਥਰੂ ਗੈਸ ਦੇ ਸੁੱਟੇ ਗਏ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸ਼ੰਭੂ ਬਾਰਡਰ ਦੀਆਂ। ਤਾਂ ਇੱਕ ਕਿਸਾਨ ਦੀ ਜਿਹੜੀ ਹਾਲਤ ਆ ਉਹ ਖਰਾਬ ਹੋਈ ਆ ਅਥਰੂ ਗੈਸ ਦੇ ਗੋਲੇ ਸੁੱਟਣ ਦੇ ਨਾਲ। ਤਾਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤਸਵੀਰਾਂ। ਤਾਂ ਉਧਰ ਦੂਜੇ ਪਾਸੇ ਹੋਰ ਪਾਸੇ ਵੀ ਆਪਾਂ ਗੱਲਬਾਤ ਕਰਦੇ ਹਾਂ, ਜਸਵਿੰਦਰ ਸਿੰਘ ਲੌਂਗੋਵਾਲ ਇੱਥੇ ਮੌਜੂਦ ਨੇ।
ਹਾਂਜੀ,
ਲੌਂਗੋਵਾਲ ਸਾਹਿਬ, ਕੀ ਲੱਗਦਾ ਜੀ, ਅਥਰੂ ਗੈਸ ਦੇ ਦੋ ਚਾਰ ਗੋਲੇ ਵੀ ਸੁੱਟੇ ਆ ਪ੍ਰਸ਼ਾਸਨ ਨੇ, ਇੱਥੇ ਰੋਕ ਲਿਆ ਗਿਆ, ਹੁਣ ਕੀ ਅੱਗੇ ਕੀ ਫੈਸਲਾ ਲਓਗੇ?
ਦੇਖੋ, ਅੱਗੇ ਫੈਸਲਾ ਦੇਖ ਰਹੇ ਹਾਂ, ਉਹਨਾਂ ਦਾ ਤਾਂ ਫੈਸਲਾ ਸਾਫ਼ ਦਿਖਾਈ ਦੇ ਰਿਹਾ ਕਿ 101 ਬੰਦੇ ਦਾ ਜਥਾ ਜਿਹੜਾ ਬੜੇ ਪੀਸਫੁਲ ਤਰੀਕੇ ਨਾਲ ਦਿੱਲੀ ਜਾਣ ਦਾ ਪਲਾਨ ਕਰਕੇ ਚੱਲਿਆ ਸੀ, ਉਹਨੂੰ ਉਹਨਾਂ ਨੇ ਰੋਕਣ ਲਈ ਕਿਵੇਂ ਜਾਲੀਆਂ ਵੈਲਡ ਕੀਤੀਆਂ ਹੈਗੀਆਂ ਨੇ, ਕਿਵੇਂ ਪੱਥਰ ਦੀਆਂ ਕੰਧਾਂ ਦੀਆਂ ਲੇਅਰਾਂ ਕੱਢੀਆਂ ਹੈਗੀਆਂ ਨੇ ਤੇ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਆ। ਸੋ ਸਮਝਦੇ ਹਾਂ ਅਸੀਂ ਕਿ ਦੇਸ਼ ਦੇ ਸਾਹਮਣੇ ਇੱਕ ਗੱਲ ਦਾ ਸਾਫ਼ ਕਰ ਦਿੱਤੀ ਕਿ ਇਹ ਹਕੂਮਤ ਕਿੱਡੀ ਕਿਸਾਨ ਵਿਰੋਧੀ ਹੈ, ਸ਼ਾਂਤਮਈ ਪੈਦਲ ਪੀਸਫੁਲ ਜਾਂਦੇ ਕਿਸਾਨਾਂ ਨੂੰ ਨਹੀਂ ਜਾਣ ਦਿੰਦੀ। ਇੱਕ ਕਿਸਾਨ ਦੇਖੋ ਅਥਰੂ ਗੈਸ ਦੇ ਗੋਲੇ ਦੇ ਨਾਲ ਹਾਲਤ ਖਰਾਬ ਹੋ ਗਈ, ਉਹਨੂੰ ਬੇਹੋਸ਼ ਵਰਗੀ ਹਾਲਤ ਮੌਜੂਦ ਹੈ, ਦਿਖ ਰਿਹਾ ਹੈ। ਇਹ ਹਾਲਾਤ ਨੇ। ਸੋ ਬਾਰ-ਬਾਰ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਰਸਤੇ ਬੰਦ ਕੀਤੇ ਹੋਏ ਆ, ਆਮ ਲੋਕਾਂ ਨੂੰ ਪਰੇਸ਼ਾਨ।
ਨੂੰ ਪੰਜਾਬ ਦੇ ਲੋਕਾਂ ਦਾ ਭਾਰੀ ਨੁਕਸਾਨ ਕਰਾ ਰਹੇ ਹੋ, ਹਰਿਆਣੇ ਦੇ ਲੋਕਾਂ ਦਾ, ਹਰਿਆਣੇ ਦੀ ਇੰਡਸਟਰੀ ਦਾ ਨੁਕਸਾਨ ਕਰ ਰਹੇ ਹੋ, ਤੇ ਇਸ ਰਸਤੇ ਨੂੰ ਖੋਲੋ। ਅਸੀਂ ਲੋਕ
ਹੁਣ ਫੈਸਲਾ ਕੀ ਲਿਆ ਜਾਊਗਾ, ਕਿਉਂਕਿ ਅੱਗੇ ਤਾਂ ਵਧਣ ਨਹੀਂ ਦਿੱਤਾ ਜਾ ਰਿਹਾ, ਇੱਥੇ ਹੀ ਬੈਠੋਗੇ ਜਾਂ ਕੀ ਪਲੈਨਿੰਗ ਕੀ ਹੈ?
ਫੈਸਲਾ ਦੇਖਦੇ ਹਾਂ। ਪਹਿਲੀ ਗੱਲ ਤਾਂ ਕਾਮਯਾਬੀ ਹਾਸਲ ਕੀਤੀ ਹੈ। ਪਹਿਲੀ ਵਾਰ ਜਦੋਂ 13 ਫਰਵਰੀ ਨੂੰ ਆਏ, ਇੱਥੇ ਲੇਰਾਂ ਲਾ ਕੇ ਇਹਨਾਂ ਨੇ ਇਦੋਂ ਅੱਗੇ ਐਂਟਰੀ ਨਹੀਂ ਸੀ। ਅਸੀਂ ਦੇਖਦੇ ਹਾਂ ਵੀ ਇੱਕ ਵਾਰੀ ਸਰਕਾਰ ਨੂੰ ਇਹ ਪੀਸਫੁਲ ਜਥੇ ਦੇ ਕਾਰਨ ਭੇਜਣ ਦੇ ਕਾਰਨ ਤੁਸੀਂ ਬੈਕ ਫੁੱਟ ਤੇ ਦੇਖਿਆ ਹੋਣਾ ਕਿ ਕਿਸਾਨ ਧੁਰ ਤੱਕ, ਉਹ ਲਾਸਟ ਲੇਅਰ ਤੱਕ ਚਲੇ ਗਏ। ਅਸੀਂ ਸਟ੍ਰੈਟਜੀ ਉਸ ਹਿਸਾਬ ਨਾਲ ਲਵਾਂਗੇ ਜਿਵੇਂ ਪੀਸਫੁਲ ਤਰੀਕੇ ਨਾਲ ਕਿਸਾਨ ਅੱਗੇ ਵਧਣਗੇ, ਜਬਰੀ ਧੱਕਾ ਕੋਈ ਇਸ ਤਰ੍ਹਾਂ ਦਾ ਨਹੀਂ ਕਰਨਗੇ ਜਿਹਦੇ ਨਾਲ ਮਾਹੌਲ ਦੇ ਉੱਤੇ ਕੋਈ ਬੁਰਾ ਅਸਰ ਪਵੇ। ਦੇਖੋ ਕਿਸਾਨ ਕਿੱਡੀ ਵੱਡੀ ਦੂਰੀ ਦੇ ਉੱਤੇ ਖੜੇ ਆ, ਇੱਧਰ ਵੀ ਖੜੇ ਆ, ਕੋਈ ਕਿਸਾਨ ਜਾਬਤਾ ਨਹੀਂ ਭੰਗ ਕਰ ਰਿਹਾ, ਜਾਬਤੇ ਨੂੰ ਮੰਨ ਰਹੇ ਨੇ। 100 ਬੰਦਾ ਜਿਹੜਾ ਭੇਜਿਆ ਉਹ ਮਰਜੀਵੜਿਆਂ ਦਾ ਜਥਾ ਭੇਜਿਆ, ਉਹ ਓਨਾ ਚਿਰ ਜਿੰਨਾ ਚਿਰ ਅਸੀਂ ਇਹ ਜਥੇ ਨੂੰ ਵਾਪਸ ਕਹਿਣ ਲਈ ਗੱਲ ਮੋੜਨ ਲਈ ਕੋਈ ਐਲਾਨ ਨਹੀਂ ਕਰਦੇ, ਓਨਾ ਚਿਰ ਉਹ ਜਥਾ ਉੱਥੇ ਹੀ ਰਹੇਗਾ, ਓਨਾ ਚਿਰ ਉਹ ਜਦੋਜਹਿਦ ਕਰਦਾ ਰਹੇਗਾ। ਦਿੱਲੀ ਜਾਣ ਦਾ ਰਸਤਾ ਖੋਲੋ, ਭਾਵੇਂ ਉਹ ਫੱਟੜ ਹੋਣ, ਭਾਵੇਂ ਜ਼ਖਮੀ ਹੋਣ, ਜੋ ਵੀ ਹੋਵੇ ਉਹਨੂੰ ਝੱਲਣ ਲਈ ਤਿਆਰ ਹੋ ਕੇ ਗਏ ਆ।
ਤਾਂ ਇੱਕ ਨੌਜਵਾਨਾਂ ਵੱਲੋਂ ਕਿੱਲ ਜਿਹੜੇ ਲਾਏ ਗਏ ਸੀ ਉਹ ਪੱਟ ਕੇ ਲੈ ਜਾਂਦੇ ਜਾ ਰਹੇ ਆ। ਤਾਂ ਕਿੱਲ ਆ ਜਿਹੜੇ ਉਹ ਪੱਟ ਕੇ ਲਿਆਂਦੇ ਜਾ ਰਹੇ ਆ, ਕਿਉਂਕਿ ਕਿੱਲ ਲਾਏ ਹੋਏ ਸੀ ਸੜਕ ਤੇ, ਤਾਂ ਉਹ ਕਿੱਲ ਆ ਜਿਹੜੇ ਪੱਟ ਕੇ ਕਿਸਾਨ ਆ ਜਿਹੜੇ ਕੁਝ ਨੌਜਵਾਨ ਕਿਸਾਨ ਆ ਉਹ ਲੈ ਕੇ ਜਾ ਰਹੇ ਆ। ਇਹ ਕਿਸਾਨਾਂ ਨੇ ਜਿਹੜੇ ਕਿੱਲ ਲਾਏ ਸੀ ਉਹ ਪੱਟ ਦਿੱਤੇ ਆ, ਤਾਂ ਜਿਹੜੇ ਕਿੱਲ ਲਾਏ ਸੀ ਉਹ ਪੱਟ ਦਿੱਤੇ ਗਏ ਆ। ਗੱਲਬਾਤ
ਚੱਲਦੇ ਆ ਇੱਥੇ ਪੈਰ ਮਤਲਬ ਆਪਣੇ ਹੀ ਫਸਦੇ ਨੇ ਵੀਰ ਭਰਾਵਾਂ ਦੇ।
ਤਾਂ ਇਹ ਨੌਜਵਾਨ ਵੀ ਉਹੀ ਆ, ਤੁਹਾਨੂੰ ਦੱਸ ਦਈਏ, ਜਿਨ੍ਹਾਂ ਨੇ ਪਿਛਲੀ ਵਾਰ ਉੱਤੇ ਡਰੋਨ ਉਤਾਰਿਆ ਸੀ ਪਤੰਗ ਦੇ ਨਾਲ।
ਬਿਲਕੁਲ ਜੀ ਬਿਲਕੁਲ।
ਤਾਂ ਇਸ ਵਾਰ ਇਹ ਪੱਟ ਲਿਆਏ ਨੇ। ਆ ਤਸਵੀਰ ਜਿਹੜੀਆਂ ਨੇ, ਇਹ ਹਰਿਆਣਾ ਕੀ ਲੱਗਦਾ ਕਾਹਦੇ ਲਈ ਅੱਗੇ ਵਧਣ ਤੋਂ ਰੋਕਣ ਦੇ ਲਈ ਲਗਾਈ ਗਈ ਸੀ, ਟਰੈਕਟਰ ਵਗੈਰਾ ਨਾਲ ਲੈ ਕੇ ਜਾਣ?
ਦੋਸਤੋ, ਰੋਕਣ ਤੋਂ ਤਾਂ ਇਸ ਵਾਰ ਤਾਂ ਐਵੇਂ ਨਹੀਂ ਕਹਿ ਸਕਦੇ ਕਿ ਜਵਾਨ ਨੇ, ਹੁੱਲੜਬਾਜ਼ ਨੇ, ਸਾਰੇ ਸਿਆਣੇ ਬਿਆਣੇ ਬੰਦੇ ਨੇ। ਹੁਣ ਜਿਹੜੀ ਸਪਰੇਅ ਮਾਰ ਰਹੇ ਉਹਨਾਂ ਦੀ ਅੱਖਾਂ ਦੇ ਵਿੱਚ, ਆਰਾਮ ਨਾਲ ਉਹ ਹੱਥ ਜੋੜ ਰਿਹਾ। ਤੇ ਇੱਕ ਹੋਰ ਜਿਹੜੀ ਗੱਲ ਆ, ਹਰਿਆਣਾ ਪ੍ਰਸ਼ਾਸਨ ਵੱਲੋਂ ਵਾਹਿਗੁਰੂ ਦਾ ਮਤਲਬ ਜਾਪ ਲਗਾ ਕੇ ਕਿਸਾਨਾਂ ਦੇ ਉੱਤੇ ਮਤਲਬ ਅਤਿਆਚਾਰ ਕਰਿਆ ਜਾ ਰਿਹਾ। ਉਹ ਜਿਹੜਾ ਸਪੀਕਰ ਦੇ ਵਿੱਚ ਮਤਲਬ ਚੱਲ ਰਿਹਾ ਸੀਗਾ ਵਾਹਿਗੁਰੂ ਦਾ ਜਾਪ, ਉਧਰ ਤੋਂ ਸੀਗਾ ਉਹ ਸਾਰਾ। ਤੇ ਉਸ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਜੋ ਹੈਗਾ ਹੁਣ ਹੈਗਾ ਸੀਗਾ, ਉਹ ਪੈਰਾਂ ਦੇ ਵਿੱਚ ਫਸ ਰਹੇ ਸੀਗੇ, ਮਤਲਬ ਕਈਆਂ ਦੇ ਪੈਰਾਂ ਦੇ ਆਸਾਰ ਪਰ ਵੀ ਹੋ ਗਿਆ ਹੈਗਾ ਇੱਕ ਦੋ ਜਣੇ ਦੇ।
ਜੋ ਸਪਰੇਅ ਛਿੜਕੀ ਜਾ ਰਹੀ ਆ, ਉਹਨੂੰ ਕੀ ਕਹੋਗੇ? ਕਿ ਪੈਦਲ ਆ ਜਾਓ, ਤੁਹਾਨੂੰ ਆਣ ਦਿਆਂਗੇ, ਹੁਣ ਕੀ ਹੋ ਗਿਆ?
ਪਤਾ ਨਹੀਂ ਕੀ ਹੋ ਜਾਂਦਾ ਜੀ, ਜਾਣਾ ਹਰਿਆਣੇ ਦੇ ਵਿੱਚ ਨਹੀਂ ਹੈਗਾ, ਹਰਿਆਣੇ 'ਚ ਤਾਂ ਆਪਾਂ ਹੈਗੇ ਹੀ ਆ। ਮਤਲਬ ਦਿੱਲੀ ਜਾਣਾ, ਦਿੱਲੀ ਜਾਣ ਤੋਂ ਵੀ ਕਿਉਂ ਰੋਕ ਰਹੇ ਨਾ, ਕੋਈ ਸਮਝ ਨਹੀਂ ਆਉਂਦੀ ਜੀ ਸਾਨੂੰ ਤਾਂ ਇਹ ਗੱਲ ਦੀ।
ਕਿਸਾਨਾਂ ਵੱਲੋਂ ਪੁੱਛਿਆ ਨਹੀਂ ਗਿਆ ਕਿ ਕੀ ਹਰਿਆਣੇ ਜਾਣ ਵਾਸਤੇ ਵੀ ਹੁਣ ਪਾਸਪੋਰਟ ਦੀ ਲੋੜ ਹੈ?
ਬਿਲਕੁਲ, ਇਹ ਤਾਂ ਹੁਣ ਹੈਗੇ ਹੀ ਹੈ ਜੀ। ਮੈਂ ਕਿਹਾ ਪਾਕਿਸਤਾਨ ਜਾਣ ਵਾਸਤੇ ਆਨਲਾਈਨ ਆਪਾਂ ਨੂੰ ਸਭ ਕੁਝ ਹੋ ਜਾਂਦਾ, ਪਰ ਮਤਲਬ ਦਿੱਲੀ ਜਾਣ ਪਿੱਛੇ ਇੱਕ ਸਾਲ ਹੋ ਗਿਆ, ਦਿੱਲੀ ਨਹੀਂ ਮਤਲਬ ਜਾਣ ਮਤਲਬ ਦੇ ਹੈਗੇ। ਤੁਸੀਂ ਪਿਛਲੀ ਵਾਰ ਦੇਖ ਰਹੇ ਕਿ ਅਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਗਏ ਸੀ, ਡਰੋਨ ਨਾਲ ਸਿੱਟਦੇ ਸੀ, ਕਈਆਂ ਦੇ ਸਿਰ ਪੱਟਦੇ।
ਪੱਟਿਆ ਕਿਵੇਂ ਆ? ਪੱਟਿਆ ਕਿਵੇਂ ਤੁਸੀਂ?
ਬਸ ਪੱਟਦਾ ਤਾਂ ਉਰੇ ਵੀਰਾਂ ਦੀ ਹੈਲਪ ਨਾਲ ਹੀ ਪੱਟਿਆ ਜਾਂਦਾ, ਹੱਥਾਂ ਨਾਲ ਹੀ ਪੱਟਿਆ ਜਾਂਦਾ, ਹੋਰ ਤਾਂ ਕੀ ਸੀਗਾ। ਆਹ ਇੱਕ ਸਾਧਨ ਆਹ ਦੇਖੋ,
ਹੱਥਾਂ ਨਾਲ ਹੀ ਪੱਟ ਲਿਆ
ਵੀਰ ਜੀ, ਸਰਕਾਰ ਨੇ
ਉਹ ਲੈ ਗਏ ਨਾ।
ਉਹ ਲੈ ਗਏ ਨੇ, ਤੁਸੀਂ ਦੇਖ ਸਕਦੇ ਹੋ।
ਤਾਂ ਪੱਟ ਕੇ ਜਿਹੜੇ ਕਿੱਲ ਨੇ ਉਹ ਲੈ ਗਏ ਨੇ, ਤਾਂ ਕਿੱਲ ਪੱਟ ਕੇ ਲੈ ਚੁੱਕੇ ਨੇ ਲਿਆ।
ਤਾਂ ਜੋ ਕਿੱਲ ਲਾਏ ਗਏ ਸੀਗੇ, ਉਹ ਕਿੱਲ ਕੁਝ ਨੌਜਵਾਨਾਂ ਨੇ ਪੱਟੇ ਇੱਥੋਂ, ਕਿਉਂਕਿ ਉਹ ਕਿੱਲ ਕਿਸੇ ਵੀ ਵਕਤ ਵੱਜ ਸਕਦੇ ਸੀਗੇ, ਕਿਉਂਕਿ ਜਿਹੜੇ ਇਧਰੋਂ ਤੇਜ਼ੀ ਦੇ ਨਾਲ ਜਾਂਦੇ ਸੀ ਕਿਸਾਨ ਜਾਂ ਮੀਡੀਆ ਕਰਮੀ, ਉਹਨਾਂ ਨੂੰ ਵੀ ਨਹੀਂ ਕਈ ਵਾਰੀ ਪਤਾ ਲੱਗਦਾ ਸੀਗਾ, ਤੇ ਜਿਹੜੇ ਉਧਰੋਂ ਆਉਂਦੇ ਸੀਗੇ ਉਧਰੋਂ ਵੀ ਬੜੀ ਤੇਜ਼ੀ ਦੇ ਨਾਲ ਜਦੋਂ ਗੋਲੇ ਸਿੱਟੇ ਜਾਂਦੇ ਸੀਗੇ ਤਾਂ ਤੇਜ਼ੀ ਦੇ ਨਾਲ ਉਧਰੋਂ ਵੀ ਕਿਸਾਨ ਵਾਪਸ ਆਉਂਦੇ ਸੀ। ਉਹ ਰਸਤੇ ਦੇ ਵਿੱਚ ਕਿੱਲ ਪੈਂਦੇ ਸੀਗੇ, ਉਹ ਕਿੱਲ ਜਿਹੜੇ ਕੁਝ ਨੌਜਵਾਨਾਂ ਨੇ ਪੱਟੇ ਆ। ਤਾਂ ਇਸ ਵਕਤ ਜਿਹੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਾਲਾਤ ਆ ਇੱਥੇ ਸ਼ੰਭੂ ਬੈਰੀਅਰ ਤੇ ਹਾਲਾਤ ਬਣੇ ਹੋਏ ਨੇ। ਜ਼ਰੂਰ ਕਿਸਾਨਾਂ ਤੇ ਦੋ ਚਾਰ ਵਾਰ ਇਹਨਾਂ ਨੇ ਹਰਿਆਣਾ ਪ੍ਰਸ਼ਾਸਨ ਨੇ ਜਿਹੜੇ ਸਿੱਟੇ ਨੇ, ਕਿੱਲ ਸਿੱਟੇ ਨੇ ਜਾਂ ਹਰਿਆਣਾ ਪ੍ਰਸ਼ਾਸਨ ਨੇ ਗੋਲੇ ਸਿੱਟੇ ਨੇ, ਤਾਂ ਜਿਹਦੇ ਕਰਕੇ ਕਿਸਾਨ ਇੱਕ ਵਾਰ ਪਿੱਛੇ ਹਟੇ ਸੀ। ਪਰ ਹੁਣ ਜਿਹੜੀ ਸਥਿਤੀ ਆ ਬਿਲਕੁਲ ਸ਼ਾਂਤਮਈ ਆ। ਕਿਸਾਨ ਤੇ ਪ੍ਰਸ਼ਾਸਨ ਆਮੋ ਸਾਹਮਣੇ ਆ, ਪਰ ਪ੍ਰਸ਼ਾਸਨ ਅੱਗੇ ਜਾਣ ਤੋਂ ਰੋਕ ਰਿਹਾ ਤੇ ਕਿਸਾਨ ਆ ਜਿਹੜੇ ਉਹ ਉੱਥੇ ਹੀ ਖੜੇ ਹੋਏ ਨੇ। ਕਿਸਾਨ ਉੱਥੇ ਹੀ ਰੁਕੇ ਹੋਏ ਨੇ ਤੇ ਕਹਿ ਰਹੇ ਆ ਕਿ ਅਸੀਂ ਇੱਥੇ ਹੀ ਰੁਕਾਂਗੇ। ਤਾਂ ਕਿਸਾਨਾਂ ਵੱਲੋਂ ਇਹ ਬੋਰੀਆਂ ਕਿਉਂ ਲੈਂਦੀਆਂ ਗਈਆਂ?
ਸਰ, ਅਥਰੂ ਗੈਸ ਦੇ ਗੋਲੇ ਫੇਂਕ ਰਹੇ ਉਹਨਾਂ ਦੇ ਉੱਪਰ।
ਗੈਸ ਦੇ ਗੋਲੇ ਮਾਰਨ ਦਾ ਕਰਕੇ ਲੈ ਕੇ ਜਾ ਰਹੇ ਆ ਉੱਤੇ ਭੇਂ ਕੇ।
ਤਾਂ ਅਥਰੂ ਗੈਸ ਦੇ ਗੋਲਿਆਂ ਤੋਂ ਬਚਾਉਣ ਦੇ ਲਈ ਬੋਰੀਆਂ ਗਿੱਲੀਆਂ ਕਰਕੇ, ਖੱਦਰ ਦੀਆਂ ਬੋਰੀਆਂ ਗਿੱਲੀਆਂ ਕਰਕੇ ਕਿਸਾਨ ਆ ਜਿਹੜੇ ਉਹ ਲੈ ਕੇ ਗਏ ਆ। ਪਹਿਲਾਂ ਵਾਲੀ ਸਟ੍ਰੈਟਜੀ ਜਿਹੜੀ ਵਰਤੀ ਜਾ ਰਹੀ ਹੈ, ਜਿਵੇਂ ਪਹਿਲਾਂ ਵੀ ਇਸ ਤਰ੍ਹਾਂ ਹੀ ਕਿਸਾਨਾਂ ਨੇ ਗਿੱਲੀਆਂ ਬੋਰੀਆਂ ਕੀਤੀਆਂ ਸੀ ਟੀਅਰ ਗੈਸ ਦੇ ਗੋਲਿਆਂ ਤੋਂ ਬਚਾਅ ਦੇ ਲਈ। ਤਾਂ ਇਸ ਵਕਤ ਦੇ ਜਿਹੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪ੍ਰਸ਼ਾਸਨ ਤੇ ਹਰਿਆਣਾ ਪ੍ਰਸ਼ਾਸਨ ਤੇ ਕਿਸਾਨ ਆ ਜਿਹੜੇ ਉਹ ਆਮੋ ਸਾਹਮਣੇ ਨੇ। ਆਮੋ ਸਾਹਮਣੇ ਹਰਿਆਣਾ ਪ੍ਰਸ਼ਾਸਨ ਤੇ ਕਿਸਾਨ ਆ। ਕਿਸਾਨ ਇੱਥੇ ਰੁਕੇ ਹੋਏ ਨੇ। 101 ਕਿਸਾਨ ਅੱਗੇ ਜਾਣ ਦੀ ਗੱਲ ਕਿਸਾਨ ਆਗੂਆਂ ਨੇ ਕੀਤੀ ਸੀਗੀ ਤੇ 101 ਕਿਸਾਨ ਹੀ ਅੱਗੇ ਗਿਆ, ਬਾਕੀ ਸਾਰੇ ਕਿਸਾਨ ਪਿੱਛੇ ਮੋਰਚੇ ਤੇ ਰੁਕੇ ਹੋਏ ਨੇ। ਬਹੁਤ ਸਾਰੇ ਕਿਸਾਨ ਖੇਤਾਂ ਦੇ ਵਿੱਚ ਵੀ ਇਕੱਠੇ ਹੋਏ ਸੀਗੇ ਦੇਖਣ ਦੇ ਲਈ ਕਿ ਅੱਜ ਪ੍ਰਸ਼ਾਸਨ ਦੇ ਨਾਲ 101 ਕਿਸਾਨ ਕੀ ਕਰਨਗੇ। ਉਹ ਵੀ ਜਿਹੜੇ ਕਿਸਾਨ ਆ ਉਹ ਖੇਤਾਂ ਦੇ ਵਿੱਚ ਹੀ ਬੈਠੇ ਹੋਏ ਆ, ਕੋਈ ਵੀ ਇੱਥੇ ਨੇੜੇ ਨਹੀਂ ਆਇਆ।